ਚਾਹੇ ਇਹਦੇ ਲਈ ਸਾਨੂੰ ਆਪਣੇ ਘਰ-ਬਾਰ, ਸਾਨੂੰ ਆਪਣੇ ਡੇਰੇ, ਆਪਣੇ ਸਕੂਲ ਵੇਚਣੇ ਪੈ ਜਾਣ, ਵੀ ਅਸੀਂ ਇਹ ਜਿਹੜਾ ਗੁਰੂ ਘਰ, ਇਹ ਗੁਰੂ ਦੇ ਨਾਮ ਦੇ ਉੱਤੇ ਹਸਪੀਟਲ ਹੈ, ਇਹਨੂੰ ਬੰਦ ਨਹੀਂ ਹੋਣ ਦੇਵਾਂਗੇ।
ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਦੁੱਖ ਆ ਵੀ ਸਾਡੇ ਜਿਹੜੇ ਰਹਿਬਰਾਂ ਦੀ ਬੇਅਦਬੀ ਕੀਤੀ ਆ ਜਿਨ੍ਹਾਂ ਬੰਦਿਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਿਹੜਾ ਅਕਾਊਂਟ ਹੈ ਉਹ ਐਨ ਪੀ ਹੋਇਆ ਸੀ। ਪਰ ਅਫਸੋਸ ਦੀ ਗੱਲ ਹੈ ਵੀ ਡਾਕਟਰ ਬੱਲ ਸਾਹਿਬ ਇੰਨੇ ਚਿਰ ਤੋਂ ਜੇ ਚੱਲਦਾ ਸੀ ਮਸਲਾ ਤੇ ਇਹਨੂੰ ਪਹਿਲਾਂ ਲਿਆਉਣਾ ਚਾਹੀਦਾ ਸੀ, ਜਾਂ ਆਪਾਂ ਅੱਜ ਵੀ ਤਾਂ ਮੀਡੀਆ ਦੇ ਵਿੱਚ ਜਦੋਂ ਤਾਲਾ ਲਾਇਆ ਉਦੋਂ ਵੀ ਰੋਂਦੇ ਪਏ ਸੀ।
ਉੱਥੇ ਮੈਂ ਇਹ ਕਿਹਾ ਵੀ ਜਿ- ਜਿੱਥੇ ਵੀ ਕਿਤੇ ਕਿਸੇ ਨੇ ਕੋਈ ਆਪਣਾ ਰੁਜ਼ਗਾਰ ਚਲਾਉਣਾ ਆ ਜਾਂ ਕੋਈ ਸਕੂਲ ਖੋਲ੍ਹਣਾ, ਕੋਈ ਹਸਪੀਟਲ ਖੋਲ੍ਹਣਾ, ਕਿਸੇ ਗੁਰੂ ਰਹਿਬਰ ਦੇ ਉਹਦੇ ਨਾਮ ਦੇ ਉੱਤੇ ਨਾ ਬਣਾਇਆ ਜਾਵੇ, ਆਪਣੇ ਨਿੱਜੀ ਨਾਮ ਦੇ ਉੱਤੇ ਬਣਾਇਆ ਜਾਵੇ, ਤਾਂ ਜੋ ਗੁਰੂਆਂ ਦਾ ਜਿਹੜਾ ਐਡਾ ਵੱਡਾ ਅਪਮਾਨ ਆ ਉਹ ਸੰਗਤਾਂ ਕਦੇ ਸਹਿਣ ਨਹੀਂ ਕਰਨਗੀਆਂ।
ਆਪਾਂ ਇਹ ਨਹੀਂ ਮੰਗਣਾ ਵੀ ਸਰਕਾਰ ਤੋਂ ਨਹੀਂ ਮੰਗਦੇ, ਨਾ ਭੀਖ ਮੰਗਦੇ ਹੱਥ ਜੋੜ ਕੇ ਵੀ ਸਾਨੂੰ ਕਰਜ਼ਾ ਮਾਫ ਕੀਤਾ, ਪਰ ਆਪਾਂ ਗੱਲ ਅਫਸੋਸ ਕਰਦੇ ਹਾਂ ਵੀ ਜਿਹੜੀ ਬਾਕੀਆਂ ਦਾ ਕਰ ਸਕਦੇ, ਸਾਨੂੰ ਕਹਿਣ ਦੀ ਲੋੜ ਨਹੀਂ, ਨਾ ਅਸੀਂ ਮੰਗ ਪੱਤਰ ਦੇਣਾ ਸਰਕਾਰ ਨੂੰ, ਉਹ ਆਪਣੇ ਆਪ ਕਰਦੇ ਠੀਕ ਆ। ਨਹੀਂ ਤਾਂ ਸਾਡੇ ਜਿਹੜੇ ਵੀਰ ਐਨ ਆਰ ਆਈ ਸਾਥੀ ਜਿਹੜੇ ਸਮਾਜ ਨੂੰ ਮੰਨਦੇ, ਗੁਰੂ ਰਵਿਦਾਸ ਮਹਾਰਾਜ ਮੰਨਦੇ ਆ, ਉਹ ਕਹਿੰਦੇ ਆਪਣਾ ਘਰ ਵੇਚ ਦਾਂਗੇ, ਆਪਣਾ ਘਰ ਗਿਰਵੀ ਰੱਖ ਦਾਂਗੇ ਤੇ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਆਣ ਬਾਣ ਸ਼ਾਨ ਨੂੰ ਬਰਕਰਾਰ ਰੱਖਾਂਗੇ। ਅਸੀਂ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰ ਲਾਂਗੇ, ਸਰਕਾਰ ਨੂੰ ਨਹੀਂ ਬੇਨਤੀ ਕਰਾਂਗੇ।
ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਖਬਰ ਤਾਂ ਸੁਣੀ ਹੋਵੇਗੀ ਕਿ ਨਵਾਂ ਸ਼ਹਿਰ ਦੇ ਪਿੰਡ ਥਾਂਦੀਆਂ 'ਚ ਇੱਕ Charitable Hospital ਨੂੰ ਬੈਂਕ ਵਾਲਿਆਂ ਨੇ ਤਾਲਾ ਲਗਾਤਾ ਸੀ। ਇਸ ਹਸਪੀਟਲ ਦਾ ਨਾਮ ਸੀ ਸ਼੍ਰੀ ਗੁਰੂ ਰਵਿਦਾਸ ਮਿਸ਼ਨ Charitable Hospital ਤੇ ਇੱਥੇ ਮੌਜੂਦ ਡਾਕਟਰਾਂ ਦੇ ਵੱਲੋਂ ਇਸ ਜ਼ਮੀਨ ਤੇ ਕਰੋੜਾਂ ਦਾ ਕਰਜ਼ਾ ਲਿਆ ਸੀ ਤੇ ਜਦੋਂ ਇਹ ਕਰਜ਼ੇ ਦੀਆਂ ਕਿਸ਼ਤਾਂ ਨਾ ਦੇ ਹੋਈਆਂ ਤਾਂ ਬੈਂਕ ਵਾਲਿਆਂ ਨੇ ਇਸ ਹਸਪਤਾਲ ਨੂੰ ਆ ਕੇ ਜਿੰਦਾ ਲਗਾਤਾ ਸੀ। ਤੇ ਅੱਜ ਇਸ ਮਸਲੇ ਤੇ ਵਿਚਾਰ ਕਰਨ ਦੇ ਲਈ ਸੱਚਖੰਡ ਬੱਲਾਂ ਤੋਂ ਸੇਵਾਦਾਰ ਤੇ ਹੋਰ ਐਸਸੀ ਸਮਾਜ ਦੇ ਲੀਡਰ ਇਸ ਹਸਪਤਾਲ ਦੇ ਬਾਹਰ ਇਕੱਠੇ ਹੋਏ ਨੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਬੈਂਕ ਵਾਲਿਆਂ ਨੇ ਇਸ ਹਸਪਤਾਲ ਨੂੰ ਆ ਕੇ ਜਿੰਦਾ ਲਗਾਇਆ ਹੈ, ਇਸ ਦੇ ਨਾਲ ਡਾਕਟਰਾਂ ਦੀ ਛਵੀ ਨਹੀਂ ਸਗੋਂ ਪੂਰੀ ਰਵਿਦਾਸ ਸਮਾਜ ਦੀ ਛਵੀ ਖਰਾਬ ਹੋਈ ਹੈ।
ਸੋ ਸਭ ਤੋਂ ਪਹਿਲਾਂ ਸਾਰੇ ਜਿੰਨੇ ਪਹੁੰਚੇ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭਾਰਤ।
ਕਿਉਂਕਿ ਆਪਾਂ ਦੇਖ ਹੀ ਸਕਦੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਹਰ ਨਿੱਤ ਜਿਹੜਾ ਦਿਨ ਪਰ ਦਿਨ ਸਾਡੇ ਸਮਾਜ ਦੇ ਨਾਲ, ਆਪਾਂ ਜਿੱਥੇ ਕਹਿੰਦੇ ਹਾਂ ਵੀ ਆਪਾਂ ਪਚਾਸੀ ਪਰਸੈਂਟ ਲੋਕ ਆ, ਉਹ ਸਾਡੇ ਸਮਾਜ ਦੇ ਨਾਲ ਜਦੋਂ ਧੱਕਾ ਹੁੰਦਾ, ਪਿੱਛੇ ਜਿਹਾ ਦਿੱਲੀ ਦਾ ਤੋਲਗਾਵਾ ਮੰਦਿਰ ਤੋੜਿਆ, ਕਿਸੇ ਸਰਕਾਰ ਨੇ ਗੌਰ ਨਹੀਂ ਕੀਤਾ, ਸਾਰੇ ਲੋਕ ਸੜਕਾਂ 'ਤੇ ਆਏ ਤਾਂ ਜਾ ਕੇ ਜਗ੍ਹਾ ਮਿਲੀ, ਪਰ ਅਜੇ ਤੱਕ ਗੁਰੂ ਘਰ ਨਹੀਂ ਬਣਿਆ। ਸਾਡੇ ਆਦਮਪੁਰ ਏਅਰਪੋਰਟ ਦਾ ਮੁੱਦਾ ਚੁੱਕਿਆ, ਉੱਥੇ ਨਹੀਂ ਬਣਿਆ। ਹੁਣ ਆਹ ਤੁਸੀਂ ਦੇਖ ਸਕਦੇ ਹੋ ਬੰਗੇ ਜਿਹੜਾ ਹਸਪੀਟਲ ਆ, ਇਹ ਵੀ ਜਿਹੜਾ Charitable Hospital ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ 'ਤੇ ਸੀਗਾ। ਚਲੋ ਕਿਸੇ ਜੇ ਪ੍ਰਾਪਰਟੀ ਰਜਿਸਟਰੀ ਉਹਨਾਂ ਨੇ ਆਪਣੇ ਨਾਂ 'ਤੇ ਕਰਾਈ ਆ, ਪਰ ਰਹਿਬਰਾਂ ਦਾ ਨਾਂ ਤਾਂ ਸੀਗਾ। ਪਰ ਇੱਥੇ ਤੇ ਜਿਹੜਾ ਪ੍ਰਸ਼ਾਸਨ ਆ, ਡੀ ਸੀ ਸਾਹਿਬ ਆ, ਐਸ ਐਸ ਪੀ ਸਾਹਿਬ ਨਵਾਂ ਸ਼ਹਿਰ ਆ, ਇਹਨਾਂ ਨੇ ਮਸਲਾ ਗੰਭੀਰਤਾ ਨਾਲ ਨਹੀਂ ਲਿਆ। ਆਪਣੇ ਇਹੀ ਮੰਗ ਸੀਗੀ ਵੀ ਜਿਹੜੇ ਜੇ ਕਿਸੇ ਨਿੱਜੀ ਦੇ ਨਾਂ 'ਤੇ ਹੁੰਦਾ, ਨਾਂ ਲਿਖਿਆ ਹੁੰਦਾ, ਚਲੋ ਤੁਸੀਂ ਫਟਾਫਟ ਤਾਲੇ ਲਾ ਦਿਓ, ਪਰ ਸਾਡੇ ਸਮਾਜ ਤੋਂ ਵੈਲਿਊ ਕੀ ਆ? ਜੇ ਹੁਣ ਤੁਸੀਂ ਆਪਾਂ ਇੰਨੇ ਵੱਡੇ ਕਹਿੰਦੇ ਰਵਿਦਾਸੀਆ ਸਮਾਜ ਆਪਣਾ ਵੱਡੇ ਕਮਿਊਨਿਟੀ ਦੇ ਵਿੱਚ ਹੈਗਾ, ਬਾਹਰ ਦੇਸ਼ਾਂ ਵਿਦੇਸ਼ਾਂ ਬੈਠੇ ਆ, ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਪਰ ਗੁਰੂ ਰਵਿਦਾਸ ਮਹਾਰਾਜ ਨੂੰ ਆਪਾਂ ਜਿਹੜਾ ਬਲ ਡਾਕਟਰ ਬਲ ਨੂੰ ਤਾਲਾ ਨਹੀਂ ਲਾ ਰਹੇ, ਇਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ, ਉਹਨਾਂ ਦੇ ਨਾਮ ਨੂੰ ਤਾਲਾ ਲਾ ਕੇ ਫਟਾਫਟ ਤਾਲਾ ਲਾਏ। ਇਸ ਦੇ ਵਿਰੋਧ ਵਿੱਚ ਅੱਜ ਸਾਰੇ ਸਾਥੀ ਪਹੁੰਚੇ ਸੀ। ਸੋ ਇਹਨਾਂ ਦੇ ਪ੍ਰਸ਼ਾਸਨ ਨੇ ਕਿਹਾ ਵੀ ਜਿਹੜੇ ਬੈਂਕ ਦੇ ਮੁਲਾਜ਼ਮ ਆ ਉਹ ਡੀਐਸਪੀ ਦਫ਼ਤਰ ਬੰਗੇ ਜਿਹੜੇ ਆ ਉਹ ਬੈਠੇ ਆ। ਜੇਕਰ ਉਹ ਜੋ ਅਸੀਂ ਚਾਹੁੰਦੇ ਆ, ਸਾਡੀ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਪੂਰੀਆਂ ਹੁੰਦੀਆਂ, ਤੇ ਅਗਲਾ ਐਕਸ਼ਨ ਵੀ ਜਿਹੜਾ ਉਸੇ ਬੁੱਲੇ ਜਿਹੜਾ ਉਹ ਡੀਐਸਪੀ ਦਫ਼ਤਰ ਦੇ ਉੱਪਰ ਲਿਆ ਜਾਊਗਾ। ਸਾਡਾ ਆ ਵੀ ਸਾਡੇ ਜਿਹੜੇ ਰਹਿਬਰਾਂ ਦੀ ਬੇਅਦਬੀ ਕੀਤੀ ਆ ਜਿਨ੍ਹਾਂ ਬੰਦਿਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਜਿਹੜੀ ਪਹਿਲ ਕਰ ਜਿਹੜੀ ਮੰਗ ਆ ਉਹ ਇਹੀ ਆ ਵੀ ਜਿਨ੍ਹਾਂ ਨੇ ਤਾਲਾ ਲਾਇਆ ਉਹਨਾਂ ਦੇ ਉੱਪਰ ਐਕਸ਼ਨ ਜਿਹੜੀ ਪੁਲਿਸ ਆ ਜੇਕਰ ਨਹੀਂ ਲਊਗੀ ਤੇ ਜਿਹੜਾ ਆਪਾਂ ਐਕਸ਼ਨ ਹੈ ਉਹ ਸਖਤ ਲਿਆ ਜਾਊਗਾ। ਪਰ ਇਹਨਾਂ ਨੇ ਕਿਹਾ ਵੀ ਇੱਕ ਵਾਰੀ ਬਹਿ ਕੇ ਸਾਡੇ ਨਾਲ ਇੱਕ ਵਾਰੀ ਗੱਲ ਕਰ ਲਓ ਵੀ ਜੋ ਵਿੱਚ ਹੈਗਾ, ਜੇਕਰ ਸਾਨੂੰ ਤਸੱਲੀ ਬਖਸ਼ ਨਹੀਂ ਜਵਾਬ ਮਿਲਦਾ, ਕਾਰਵਾਈ ਨਹੀਂ ਹੁੰਦੀ, ਤਾਂ ਅਗਲਾ ਐਕਸ਼ਨ ਜਿਹੜਾ ਤੁਹਾਡੇ ਮੀਡੀਆ ਸਾਹਮਣੇ ਦੱਸਿਆ ਜਾਊਗਾ।
ਬੈਂਕ ਦਾ ਕਿਆ ਅ, ਕਿੰਨਾ ਲੋਨ ਸੀਗਾ ਬੈਂਕ ਦਾ?
ਜੱਸੀ ਜੀ, ਪ੍ਰਾਪਰਟੀ ਜਿਹੜੀ ਸੀ ਇਹ ਨਿੱਜੀ ਤੌਰ ਤੇ ਸੀ ਜਾਂ ਜਿਹੜੀ ਰਜਿਸਟਰੀ ਸੀ ਜਾਂ ਦੂਸਰੇ
ਦੇਖੋ, ਡਾਕਟਰ ਜਿਹੜੇ ਬੱਲ ਸਾਹਿਬ ਆ ਤੇ ਦੂਸਰੇ ਡਾਕਟਰ, ਚਾਰਾਂ ਬੰਦਿਆਂ ਨੇ ਦੱਸਿਆ ਵੀ ਚਾਰ ਬੰਦਿਆਂ ਦੇ ਨਾਮ ਦੇ ਉੱਪਰ ਜਿਹੜੀ ਇਹ
ਨਾਮ ਨਾਮ
ਪ੍ਰਾਪਰਟੀ
ਜਿਹੜੀ ਪ੍ਰਾਪਰਟੀ ਸੀ। ਉਸ ਤੋਂ ਬਾਅਦ ਪ੍ਰਾਪਰਟੀ ਖਰੀਦ ਕੇ ਜਿਹੜਾ ਜਿਹੜੀ ਜ਼ਮੀਨ ਆ, ਉਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪੀਟਲ ਜਿਹੜਾ ਬਣਾਇਆ ਗਿਆ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਹਿੰਦੇ ਬਿਲਡਿੰਗ ਜਿਹੜੀ ਆ ਤਿਆਰ ਹੋ ਗਈ, ਤਿਆਰ ਲਈ ਤੇ ਪਰ ਜਿਹੜਾ ਅਕਾਊਂਟ ਆ, ਐਨ ਪੀ ਆ, ਜਿਹੜੇ ਜ਼ੋਨਲ ਅਫਸਰ ਅੰਮ੍ਰਿਤਸਰ ਆ ਸੰਜੀਵ ਗੋਇਲ ਜੀ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਿਹੜਾ ਅਕਾਊਂਟ ਆ ਉਹ ਐਨ ਪੀ ਹੋਇਆ ਸੀ। ਪਰ ਅਫਸੋਸ ਦੀ ਗੱਲ ਹੈ ਵੀ ਡਾਕਟਰ ਬੱਲ ਸਾਹਿਬ ਇੰਨੇ ਚਿਰ ਤੋਂ ਜੇ ਚੱਲਦਾ ਸੀ ਮਸਲਾ ਤੇ ਇਹਨੂੰ ਪਹਿਲਾਂ ਲਿਆਉਣਾ ਚਾਹੀਦਾ ਸੀ, ਜਾਂ ਆਪਾਂ ਅੱਜ ਵੀ ਤਾਂ ਮੀਡੀਆ ਦੇ ਵਿੱਚ ਜਦੋਂ ਤਾਲਾ ਲਾਇਆ ਉਦੋਂ ਵੀ ਰੋਂਦੇ ਪਏ ਸੀ। ਤੇ ਜੇਕਰ ਉਹ ਦਮ ਹੁੰਦਾ, ਦੇਖੋ ਮੈਂ ਤਾਂ ਕਹਿੰਦਾ ਵੀ ਉਹਨਾਂ ਦੀ ਅਣਗਹਿਲੀ ਆ ਵੀ ਦੋ ਬੰਦੇ ਲਾ ਕੇ ਤਾਲਾ ਲਾਉਂਦੇ, ਵਿਰੋਧ ਕਰਦੇ, ਆਪਣੇ ਆਪ ਨੂੰ ਸਿਲੰਡਰ ਕਰਦੇ, ਆਤਮ ਹੱਤਿਆ ਕਰਦੇ, ਤਾਂ ਦਾ ਪੂਰਾ ਸਮਾਜ ਕਹਿੰਦਾ ਵੀ ਲੈ ਵੀ ਡਾਕਟਰ ਸਾਹਿਬ ਨੇ ਸਟੈਂਡ ਲਿਆ। ਪਰ ਅੱਜ ਜਿਹੜਾ ਇੱਥੇ ਇਕੱਠੇ ਹੋਣ ਦਾ ਕਾਰਨ ਵੀ ਡਾਕਟਰ ਬਾਲੀ ਆ ਕਿ ਇਹਨਾਂ ਨੇ ਪੂਰਾ ਗੰਭੀਰਤਾ ਨਾਲ ਜਿਹੜੀ ਮੀਡੀਆ 'ਚ ਹੁਣ ਰਿਪੋਰਟ ਪਾਈ ਉਹਨਾਂ ਨੇ, ਇਹ ਜਿਹੜੀ ਖਬਰ ਆ ਜੇ ਆਨਲਾਈਨ ਪਹਿਲਾਂ ਹੀ ਕਰ ਦਿੰਦੇ ਤਾਂ ਅੱਜ ਸਾਡੇ ਰਹਿਬਰਾਂ ਦੀ ਬਦਨਾਮੀ ਨਾ ਹੁੰਦੀ, ਅੱਜ ਬੇਅਦਬੀ ਨਾ ਹੁੰਦੀ, ਸੋ ਅੱਜ ਸਮਾਜ ਨੂੰ ਇਕੱਠਾ ਨਾ ਹੋਣਾ ਪੈਂਦਾ।
ਪਰ ਇਹਨੂੰ ਸ਼ੁਰੂਆਤ ਸ਼ੁਰੂਆਤ ਕਰਨ ਲਈ ਤਾਂ ਡਾਕਟਰ ਨਾਮਦੇਵ ਦਾ ਵੀ ਹੱਥ ਸੀਗਾ ਉਹਨਾਂ
ਲੋਨ ਕਿੰਨਾ ਸੀਗਾ? ਲੋਨ ਕਿੰਨਾ ਸੀਗਾ? ਇੱਕ ਮਿੰਟ ਯਾਰ।
ਦੇਖੋ, ਡਾਕਟਰ ਉਹ ਕਹਿੰਦੇ ਵੀ ਚਾਰ ਡਾਕਟਰਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀ ਸੀ, ਆਪਾਂ ਤਾਂ ਇਹ ਮੰਗ ਰੱਖੀ ਆ ਵੀ ਜਿਹੜੀ ਹੁਣ ਬੈਂਕ ਨੇ ਬੈਂਕਰਪਟ ਕਰਤੀ ਆ, ਇਹ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜੀ ਇਹਦੀ ਪ੍ਰਾਪਰਟੀ ਹੋਣੀ ਚਾਹੀਦੀ ਆ।
ਨੇ।
ਇੱਥੇ ਦਾ ਨਵਾਂ ਜਿਹੜਾ ਟਰਸਟ ਆ ਉਹ ਬਣਾਇਆ ਜਾਊਗਾ, ਡਾਕਟਰ ਸਾਰੇ ਨਵੇਂ ਰੱਖੇ ਜਾਣਗੇ ਅਤੇ ਹਰ ਮਹੀਨੇ ਇੱਕ ਇੱਕ ਰੁਪਏ ਦਾ ਹਿਸਾਬ ਜਿਹੜੇ ਦੇਸ਼ ਵਿਦੇਸ਼ ਬੈਠੇ, ਚਾਹੇ ਦੁਬਈ 'ਚ ਬੈਠੇ ਆ, ਜਿਹੜੇ ਪੰਜ ਪੰਜ ਰੁਪਏ ਵੀ ਦਿੰਦੇ, ਚਾਹੇ ਦਸ, ਉਹ ਸਾਰਿਆਂ ਨੂੰ ਜਿਹੜਾ ਆਨਲਾਈਨ ਜਿਹੜਾ Website ਤੇ ਦੱਸਿਆ ਜਾਊਗਾ ਵੀ ਸਾਨੂੰ ਸਹਿਯੋਗ ਕੀਤਾ। ਸੋ ਆਪਣੀ ਇਹੀ ਆ ਵੀ ਇਹ ਚੀਜ਼ ਨੂੰ ਜਿਹੜਾ ਨਹੀਂ ਹੋਣਾ ਚਾਹੀਦਾ ਸੀ, ਪਰ ਸਰਕਾਰ ਵੀ ਦੇਖ ਲਓ, ਸਾਡੇ M L A, M P, minister ਬੈਠੇ ਆ ਪਰ ਬੋਲਣ ਨੂੰ ਤਿਆਰ ਨਹੀਂ। ਪਤਾ ਨਹੀਂ ਲੱਗਦਾ ਵੀ ਪਿੱਛੇ ਆ ਸੰਦੀਪ ਚੀਨਾ ਸਾਡਾ ਸਰਪੰਚ ਜਿਹੜਾ ਸਮਾਜ ਦਾ ਮੋਹਰਾ, ਕੋਈ ਬੰਦਾ ਸਮਾਜ ਦਾ ਨਹੀਂ ਬੋਲਦਾ, ਚੁੱਪ ਚਪੀਤੇ ਆ, ਪਤਾ ਨਹੀਂ ਡਰ ਪਿਆ ਕਾਹਦਾ ਆ। ਆਹ ਗੁਰੂਆਂ ਦੀ ਜੇ ਬੇਅਦਬੀ ਹੋਈ ਆ, ਉਹ ਸਾਡੇ ਕੋਲ ਆ ਜਾਓ। ਮੰਤਰੀ ਕਹਿੰਦੇ ਆ ਜਿਹੜੇ ਆਮ ਆਦਮੀ ਪਾਰਟੀ, ਕਾਂਗਰਸ ਦੇ, ਅਕਾਲੀਆਂ ਦੇ ਹੋਰ ਬੰਦੇ ਜਿਹੜੇ ਬੈਠੇ ਆ, ਸਾਡੇ ਕੋਲ ਆ ਜਾਓ ਜੀ, ਸੰਤ ਸਮਾਜ ਸਾਡੇ ਕੋਲ ਆ ਜਾਵੇ, ਸਾਡੇ ਨਾਲ ਮੀਟਿੰਗ ਕਰ ਲਵੇ। ਅਫਸੋਸ ਦੀ ਗੱਲ ਆ, ਅੱਜ ਮਹਾਂਪੁਰਸ਼ ਸੜਕਾਂ ਦੇ ਉੱਪਰ ਜਿੱਥੇ ਬੇਅਦਬੀ ਹੋਈ ਆ, ਜਿੱਥੇ ਤਾਲੇ ਲੱਗੇ ਆ, ਉੱਥੇ ਖੜੇ ਆ, ਪਰ ਸਾਡਾ ਬੰਦਾ ਇੱਥੇ ਆਉਣ ਨੂੰ ਤਿਆਰ ਨਹੀਂ ਤੇ ਚੁੱਪ ਕਰਕੇ ਚੰਡੀਗੜ੍ਹ ਆ ਜਾਓ ਜੀ ਬੰਦ ਕਮਰੇ ਵਿੱਚ। ਦੇਖੋ ਪਬਲਿਕ
ਲੋਨ ਕਿੰਨਾ ਸੀਗਾ ਜੱਸੀ ਜੀ? ਲੋਨ ਕਿੰਨਾ ਸੀਗਾ ਬੈਂਕ?
ਕਿੰਨਾ?
ਲੋਨ ਜਿਹਨਾਂ ਨੇ ਦੋ ਕਰੋੜ ਦਾ ਲੋਨ ਲਿਆ ਸੀ, ਹੁਣ ਬੈਂਕ ਕਹਿੰਦੀ ਆ ਵੀ ਤਿੰਨ ਕਰੋੜ ਤੋਂ ਉੱਪਰ ਜਿਹੜਾ ਆ ਇਹਦਾ ਬਕਾਇਆ ਬਣਦਾ। ਆਪਣੀ ਇਹੀ ਮੰਗ ਹੈ ਜਿਹੜੀ ਸੈਟਲਮੈਂਟ ਆ ਬੈਂਕ ਦੇ ਕੋਲ।
ਲੋਨ ਦੇਣਾ ਹੀ ਬੰਦ ਹੋਣਾ, ਕਈ ਚੀਜ਼ ਵੀ ਜਾਣਾ ਪਹਿਲੇ।
ਦੇਖੋ, ਤੁਸੀਂ ਨੋਟਿਸ ਦੇਖ ਲਓ ਜਿਹੜਾ ਲੱਗਾ, ਇਹ ਸਿਰਫ ਜਿਹੜਾ ਇੱਥੇ ਦੇ ਆਫੀਸਰ ਸੀਗੇ ਉਹਨਾਂ ਦੇ ਸਾਈਨ ਆ, ਕੋਈ ਬੈਂਕ ਵੱਲੋਂ ਜਾਂ ਆਪਣੇ ਕੋਰਟ ਵੱਲੋਂ ਕੋਈ ਇੱਦਾਂ ਦੀ ਨਹੀਂ ਸੀ ਪੋਜੈਸ਼ਨ ਦੀ। ਇਹ ਸਿਰਫ ਤੇ ਸਿਰਫ ਆਪਣੇ ਇਹਨਾਂ ਨੇ ਦੇਖਿਆ ਵੀ ਡਾਕਟਰ ਬੱਲ ਸਾਹਿਬ ਜਿਹੜੀ ਪੈਰਵਾਈ ਦੇ ਪਿੱਛੇ ਕੋਈ ਬੰਦਾ ਹੈ ਨਹੀਂ, ਉਹ ਉਹ ਚੀਜ਼ ਦਾ ਫਾਇਦਾ ਚੁੱਕ ਕੇ ਇਹਨਾਂ ਨੇ ਇੱਥੇ ਸੀਲ ਕਰ ਦਿੱਤਾ।
ਪਰ ਡਾਕਟਰ ਬਲਤਾ ਵੀ ਕਹਿੰਦੇ ਕਿ ਅਸੀਂ ਆਪਣੇ ਕੋਲੋਂ ਵੈਸੇ।
ਜੱਸੀ ਸਾਹਿਬ ਜੱਸੀ ਸਾਹਿਬ ਜੇ ਜੇ ਮਤਲਬ ਇਨ ਕੇਸ ਉਹ ਤੁਹਾਡੇ ਨਾਲ ਨਹੀਂ ਸੈਟਲਮੈਂਟ ਕਰਦੇ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਦੇਖੋ, ਅਗਲਾ ਐਕਸ਼ਨ ਆਪਾਂ ਕਿਹਾ ਸੀ ਵੀ ਸਮੁੱਚਾ ਸਮਾਜ ਜਿਹੜਾ ਆ, ਆਪਣੀਆਂ ਬਹੁਤ ਜਥੇਬੰਦੀਆਂ, ਹੋਰ ਸਮਾਜ ਜਿਹੜਾ ਪੂਰੇ ਪੰਜਾਬ ਚੋਂ ਕਾਲ ਲਾਈ ਸੀ ਵੀ ਸਾਰੇ ਪਹੁੰਚੋ, ਜੇਕਰ ਸਾਨੂੰ ਸੈਟਲਮੈਂਟ ਨਹੀਂ ਹੁੰਦੀ ਆਪਾਂ ਇਹ ਨਹੀਂ ਮੰਗਣਾ ਵੀ ਸਰਕਾਰ ਤੋਂ ਨਹੀਂ ਮੰਗਦੇ, ਨਾ ਭੀਖ ਮੰਗਦੇ ਹੱਥ ਜੋੜ ਕੇ ਵੀ ਸਾਨੂੰ ਕਰਜ਼ਾ ਮਾਫ ਕੀਤਾ, ਪਰ ਆਪਾਂ ਗੱਲ ਅਫਸੋਸ ਕਰਦੇ ਹਾਂ ਵੀ ਜਿਹੜੀ ਬਾਕੀਆਂ ਦਾ ਕਰ ਸਕਦੇ, ਸਾਨੂੰ ਕਹਿਣ ਦੀ ਲੋੜ ਨਹੀਂ, ਨਾ ਅਸੀਂ ਮੰਗ ਪੱਤਰ ਦੇਣਾ ਸਰਕਾਰ ਨੂੰ, ਉਹ ਆਪਣੇ ਆਪ ਕਰਦੇ ਠੀਕ ਆ। ਨਹੀਂ ਤਾਂ ਸਾਡੇ ਜਿਹੜੇ ਵੀਰ ਐਨ ਆਰ ਆਈ ਸਾਥੀ ਜਿਹੜੇ ਸਮਾਜ ਨੂੰ ਮੰਨਦੇ, ਗੁਰੂ ਰਵਿਦਾਸ ਮਹਾਰਾਜ ਮੰਨਦੇ ਆ, ਉਹ ਕਹਿੰਦੇ ਆਪਣਾ ਘਰ ਵੇਚ ਦਾਂਗੇ, ਆਪਣਾ ਘਰ ਗਿਰਵੀ ਰੱਖ ਦਾਂਗੇ ਤੇ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਆਣ ਬਾਣ ਸ਼ਾਨ ਨੂੰ ਬਰਕਰਾਰ ਰੱਖਾਂਗੇ। ਅਸੀਂ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰ ਲਾਂਗੇ, ਸਰਕਾਰ ਨੂੰ ਨਹੀਂ ਬੇਨਤੀ ਕਰਾਂਗੇ।
ਇਹੀ ਗੱਲ ਤਾਂ ਡਾਕਟਰ ਬੱਲ ਨੇ ਵੀ ਕਹੀ ਹੈ ਕਿ ਅਸੀਂ ਘਰ ਵੀ ਗਹਿਣੇ ਰੱਖਿਆ, ਆਪਣਾ ਸਾਰਾ ਕੁਝ ਵੇਚ ਦਿੱਤਾ, ਫਿਰ ਲੋਨ
ਠੀਕ ਹੈ।
ਦੇਖੋ ਜੀ, ਇਹਦੇ ਇਹ ਇਹਦੇ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਜਦੋਂ ਸਟੇਟਮੈਂਟ ਆਊਗੀ ਸਾਰੀ।
ਲੈਣ ਦੀ ਕੀ ਲੋੜ ਪੈ ਗਈ ਸੀਗੀ ਜੇ ਇੰਨਾ ਕੁਛ ਚਰਚਾ?
ਆਪਾਂ ਡਾਕਟਰ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਸਾਰੀਆਂ ਸਟੇਟਮੈਂਟ ਦਿੱਤੀ ਜਾਵੇ, ਤੇ ਕਿੰਨੇ ਪੈਸੇ ਆਏ, ਕਿੰਨੇ ਗਏ, ਲੋਨ ਦੀ ਕੀ ਕਿਸ਼ਤ ਦਿੱਤੀ, ਅਜੇ ਤੱਕ ਉਹਨਾਂ ਡਾਕੂਮੈਂਟ ਨਹੀਂ ਦਿੱਤੇ। ਉਹਨਾਂ ਨੂੰ ਕਿਹਾ ਸੀ ਵੀ ਪੂਰੀ ਪੀ ਡੀ ਐਫ ਫਾਈਲ ਜਿਹੜੀ ਸਾਨੂੰ ਫਾਈਲ ਦਿੱਤੀ ਜਾਵੇ ਤਾਂ ਹੀ ਪਤਾ ਸਾਨੂੰ। ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਜਿਹੜਾ ਆਪਣਾ ਕਰ- ਕਰਜ਼ਾ ਲੈ ਕੇ ਕੀਤਾ ਆ, ਚਲੋ ਇਹ ਤਾਂ ਬੈਂਕ ਹੀ ਦੱਸੂਗੀ ਵੀ ਉਹਦਾ ਕਰਜ਼ਾ, ਆਪਾਂ ਇਹਦੇ ਬਾਰੇ ਟਿੱਪਣੀ ਨਹੀਂ ਕਰਦੇ, ਪਰ ਆਪਣੀ ਜਿਹੜੀ ਗੱਲ ਆ ਰਹਿਬਰਾਂ ਦੀ, ਇੱਥੋਂ ਹੁਣ ਜਿਹੜੀ ਨਵੀਂ ਸ਼ੁਰੂਆਤ ਕਰਨ ਲੱਗੇ ਆ, ਉਹਦੇ ਉੱਪਰ ਆਪਾਂ ਪੈਰਵਾਈ ਸ਼ੁਰੂ ਕਰਾਂਗੇ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੱਥ ਨੀਚੇ ਕਰੋ।
ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ Charitable Hospital ਪਿੰਡ ਥਾਂਦੀਆਂ ਥਾਂਦੀਆਂ ਵਿਖੇ ਹੈ, ਉਹ ਪਿਛਲੇ ਦਿਨੀ ਜਦੋਂ ਇੱਕ ਬਹੁਤ ਹੀ ਘਟੀਆ ਖਬਰ ਸਮਾਜ ਦੇ ਵਿੱਚ ਆਈ ਤਾਂ ਸਾਰਿਆਂ ਦੇ ਹਿਰਦੇ ਬਲੂੰਦੜੇ ਗਏ ਔਰ ਸੰਗਤਾਂ ਬੜੀਆਂ ਦੁਖੀ ਹੋਈਆਂ, ਭਾਵੁਕ ਹੋ ਕੇ ਰੋਈਆਂ ਕਿ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਐਡਾ ਵੱਡਾ ਜਿਹੜਾ ਹਸਪੀਟਲ ਬਣਾਇਆ ਸੀ ਉਹ ਸੀਲ ਹੋ ਗਿਆ। ਸੰਗਤਾਂ ਸੰਗਤਾਂ 'ਚ ਬੜਾ ਦੁੱਖ ਹੋਇਆ ਇਸ ਗੱਲ ਦਾ। ਪਰ ਉਸ ਦੁੱਖ ਨੂੰ ਦੇਖਦੇ ਹੋਏ ਅਸੀਂ ਜਿਹੜੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਸੀਗੇ ਡਾਕਟਰ ਬੱਲ ਜੀ ਅਤੇ ਹੋਰ ਹੋਰ ਵੀ ਸਾਰੇ, ਅਸੀਂ ਬੈਠ ਕੇ ਇਹਨਾਂ ਦੇ ਨਾਲ ਮੀਟਿੰਗ ਹੋਈ, ਪਹਿਲਾਂ ਪਤਾ ਕਰੀਏ ਕੀ ਗਿਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀਗਾ। ਅਤੇ ਉਹਨਾਂ ਨੇ ਫਿਰ ਦੱਸਿਆ, ਉਹਨਾਂ ਨੂੰ ਫਿਰ ਜਦੋਂ ਗੱਲਬਾਤ ਸਾਰੀ ਹੋਈ ਵੀ ਇੱਦਾਂ ਕਰਕੇ, ਤਾਂ ਉਹਨਾਂ ਦੀ ਵੀਡੀਓ ਦੇਖ ਕੇ ਵੀ ਮਤਲਬ ਪਤਾ ਲੱਗਿਆ। ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਵੀ ਉਹਨਾਂ ਨੇ ਦੱਸਿਆ ਵੀ ਮੈਂ ਇੰਨਾ ਕਰਕੇ ਪੈਸਾ ਆ ਵੀ ਜ਼ਿਆਦਾ ਆ। ਉਹਨਾਂ ਨੂੰ ਫਿਰ ਇਹ ਕਿਹਾ ਵੀ ਤੂੰ ਜਿਹੜਾ ਪੈਸਾ ਆ ਇਹ ਹੁਣ ਇਹਦੇ 'ਤੇ ਗੰਭੀਰਤਾ ਦੇ ਨਾਲ ਸਮਾਜ ਜਿਹੜਾ ਸੋਚੂਗਾ, ਐਕਸ਼ਨ ਲਊਂਗਾ ਵੀ ਕੀ ਕਰਨਾ ਕੀ ਨਹੀਂ ਕਰਨਾ। ਵੀ ਤੁਸੀਂ ਜਿਹੜੇ ਤੁਹਾਡੀ ਟਰਸਟ ਜਿਹੜਾ ਤੁਹਾਡਾ ਆ, ਇਹ ਹੁਣ ਤੁਸੀਂ ਸਾਈਡ 'ਤੇ ਹੋ ਜਾਓ, ਇਹ ਸਮਾਜ ਦੇ ਸਮਾਜ ਨੂੰ ਸੌਂਪ ਦਿਓ, ਉਹ ਜਿਹੜਾ ਸਮਾਜ ਆ ਉਹ ਦੇਖੂਗਾ ਇਹਨੂੰ। ਉਹਨਾਂ ਨੇ ਮੰਨ ਲਿਆ, ਕਹਿੰਦੇ ਠੀਕ ਆ, ਅਸੀਂ ਮੰਨ ਲਓ ਨਾ ਸਮਾਜ ਨੂੰ ਇਹ ਅਰ ਸਮਰਪਿਤ ਕਰ ਦਿੰਦੇ ਹਾਂ, ਅਰਪਣ ਕਰ ਦਿੰਦੇ ਹਾਂ, ਸਮਾਜ ਇਹਨੂੰ ਦੇਖੂਗਾ ਵੀ ਅਸੀਂ ਜੋ ਸਾਤੋਂ ਲਿਖਾਉਣਾ ਅਸੀਂ ਉਹ ਲਿਖਣ ਨੂੰ ਤਿਆਰ ਆ।
ਹੁਣ ਰਣਨੀਤੀ ਕੀ ਹੈ ਆਪਣੀ?
ਹਾਂਜੀ, ਹੁਣ ਨੀਤੀ ਹੁਣ ਤਾਂ ਇਹ ਆ ਵੀ ਹੁਣ ਸਿਰ ਧੜ ਦੀ ਬਾਜੀ ਲੱਗੀ ਆ, ਇਹ ਕਹਿ ਸਕਦੇ ਆ ਵੀ ਅਸੀਂ ਇਹ ਜਿਹੜਾ ਗੁਰੂ ਘਰ, ਇਹ ਗੁਰੂ ਦੇ ਨਾਮ ਦੇ ਉੱਤੇ ਹਸਪੀਟਲ ਹੈ, ਇਹਨੂੰ ਬੰਦ ਨਹੀਂ ਹੋਣ ਦੇਵਾਂਗੇ, ਚਾਹੇ ਇਹਦੇ ਲਈ ਸਾਨੂੰ ਆਪਣੇ ਘਰ-ਬਾਰ, ਸਾਨੂੰ ਆਪਣੇ ਡੇਰੇ, ਆਪਣੇ ਸਕੂਲ ਵੇਚਣੇ ਪੈ ਜਾਣ।
ਹੁਣ ਰਣਨੀਤੀ ਕੀ ਹੈ ਆਪਣੀ?
ਇਹ ਅਸੀਂ ਜਿਹੜਾ ਆ ਗੁਰੂ ਦੀ ਆਨ ਸ਼ਾਨ।
ਬੈਂਕ ਵਾਲਿਆਂ ਨਾਲ ਬੈਠ ਕੇ ਗੱਲ ਕਰੋਗੇ ਤੁਸੀਂ?
ਹਾਂਜੀ
ਬੈਂਕ ਵਾਲਿਆਂ ਨਾਲ ਬੈਠ ਕੇ ਗੱਲ ਹੋਏਗੀ ਆਪਣੀ?
ਹਾਂਜੀ, ਸਾਰਿਆਂ ਨਾਲ ਕਰਾਂਗੇ, ਬੈਂਕ ਵਾਲਿਆਂ ਨਾਲ ਵੀ ਕਰਾਂਗੇ, ਟਰੱਸਟੀ ਮੈਂਬਰਾਂ ਸਾਰਿਆਂ ਇਕੱਠੇ ਕਰਕੇ ਉਹਨਾਂ ਨਾਲ ਵੀ ਕਰਾਂਗੇ।
ਬਾਬਾ ਜੀ, ਜਦੋਂ
ਜਿੰਨੇ ਆ ਨੌਜਵਾਨ ਸਾਡੇ ਇਕੱਠੇ ਹੋਏ ਆ, ਵੱਖ-ਵੱਖ ਜਥੇਬੰਦੀਆਂ ਆਈਆਂ ਆ, ਸਾਰੇ ਸਮਾਜ ਦੇ ਨਾਲ ਵੀ ਅਸੀਂ ਕਰ ਗੱਲ ਕਰਾਂਗੇ।
ਬਾਬਾ, ਜਦੋਂ ਇਹ ਡਿਫਾਲਟ ਹੋਇਆ, ਜਦੋਂ ਇਹ ਬਿਲਕੁਲ ਲੋਨ ਐਨਪੀ ਬਣ ਗਿਆ, ਉਦੋਂ ਤੱਕ ਤੁਹਾਨੂੰ ਕੋਈ ਇਨਫੋਰਮੇਸ਼ਨ ਕਿਸੇ ਤਰ੍ਹਾਂ ਨਹੀਂ ਦਿੱਤੀ?
ਨਹੀਂ, ਸਾਨੂੰ ਕੋਈ ਨਹੀਂ ਸੀ ਇਹਦੇ ਬਾਰੇ।
ਪਹਿਲਾਂ ਕਿਸੇ ਨੇ ਨਹੀਂ ਦੱਸਿਆ? ਜਦੋਂ ਲੋਕ ਲੱਗਣ ਤੋਂ ਬਾਅਦ ਤੁਹਾਨੂੰ ਪਤਾ ਲੱਗਾ?
ਇਹਦੇ ਇਹਦੇ ਬਾਰੇ ਪਿੱਛੇ ਜਿਹੇ ਮੈਨੂੰ ਇੱਕ ਇਹਨਾਂ ਨੇ ਖਬਰ ਦੱਸੀ ਗਈ ਵੀ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਵੀ ਸਾਡੇ ਕਿਸੇ ਦੇ ਨਾਲ ਡੀਲ ਹੋ ਰਹੀ ਆ।
ਅੱਛਾ।
ਵੀ ਉਹ ਕਹਿੰਦੇ ਵੀ ਜੇ ਅਸੀਂ ਕਿਸੇ ਹੋਰ ਗੁਰੂ ਦੇ ਨਾਂ ਦੇ ਉੱਤੇ ਮਤਲਬ ਕਰ ਦਈਏ, ਜਾਂ ਗੁਰੂ ਰ- ਸ਼੍ਰੀ ਗੁਰੂ ਰਵਿਦਾਸ ਜਿਹੜਾ ਆਪਾਂ ਲਿਖਦੇ ਆ ਬੜੇ ਸਤਿਕਾਰ ਦੇ ਨਾਲ ਸਤਿਗੁਰੂ ਕਹਿੰਦੇ, ਜਗਤ ਪਿਤਾ ਕਹਿੰਦੇ ਆ, ਕਹਿੰਦੇ ਵੀ ਉੱਥੇ ਭਗਤ ਸ਼ਬਦ ਆ ਜਾਵੇ। ਮੈਂ ਕਿਹਾ ਲੋਕਾਂ ਨੇ ਤੁਹਾਡੇ ਘਰਾਂ ਨੂੰ ਅੱਗ ਲਾ ਦੇਣੀ ਆ, ਲੋਕਾਂ ਨੇ ਘਰ ਸਾੜ ਦੇਣੇ ਆ। ਵੀ ਜੇ ਅਸੀਂ ਗੁਰੂ ਦਾ ਅਦਬ ਭਗਤ ਮੰਨ ਲਓ ਕਵਾਂਗੇ, ਦੂਜੇ ਲੋਕ ਤਾਂ ਅਸੀਂ ਸਤਿਕਾਰ ਕਦੋਂ ਮੰਗਾਂਗੇ? ਵੀ ਇਸ ਕਰਕੇ ਵੀ ਤੁਸੀਂ ਇਹ ਇਹ ਕੰਮ ਨਾ ਕਰਿਓ। ਮੈਨੂੰ ਇਹ ਗੱਲ
ਬਾਬਾ, ਜਿੱਦਾਂ ਤਿੰਨ ਕਰੋੜ ਤੋਂ ਵੱਧ ਲੋਨ ਦੱਸਿਆ ਗਿਆ, ਕਿੱਥੇ ਕੁ ਤੱਕ ਸੈਟਲਮੈਂਟ ਤੁਸੀਂ ਕੀਤੀ?
ਨਹੀਂ, ਸਾਨੂੰ ਹਜੇ ਪਤਾ ਨਹੀਂ ਕੁਛ ਵੀ। ਅਸੀਂ ਬੈਂਕ ਵਾਲਿਆਂ ਨਾਲ ਗੱਲ ਕਰਾਂਗੇ ਵੀ ਸਾਨੂੰ ਇਹ ਵੀ ਨਹੀਂ ਪਤਾ ਵੀ ਹਜੇ ਕਿੰਨਾ ਆ ਕਿੰਨਾ ਨਹੀਂ। ਉਹਨਾਂ ਨੂੰ ਵੀ ਕਿਹਾ ਸਾਨੂੰ ਤੁਸੀਂ ਸਾਰੀਆਂ ਸਟੇਟਮੈਂਟਾਂ ਸਾਨੂੰ ਪਿਛਲੀਆਂ ਦਿਓ।
ਬਾਬਾ ਜੀ, ਇਹੋ ਜਿਹੇ ਸ਼ਖਸ ਜਿਹੜੇ ਆ, ਮਤਲਬ ਜਿਹੜੇ ਪੈਸੇ ਨਹੀਂ ਤਾਰ ਸਕਦੇ, ਮੈਂ ਕਿਸੇ ਦੀ ਵੀ ਗੱਲ ਕਰਦਾ, ਕਿਸੇ ਵੀ ਧਰਮ ਦਾ ਹੋਵੇ, ਉਹ ਜਿਹੜੇ ਨਾਂ ਗੁਰੂਆਂ ਦੇ ਵਰਤਦੇ ਆ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਕੋਈ?
ਚਲੋ ਕਾਰਵਾਈ ਵੀ ਹੋਣੀ ਚਾਹੀਦੀ। ਅਸੀਂ ਮਤਲਬ ਨਾ ਅ, ਸਾਰਿਆਂ ਨੂੰ ਸੰਗਤਾਂ ਨੂੰ ਵੀ ਬੇਨਤੀ ਕੀਤੀ, ਸਮ- ਸੰਤ ਸੰਮੇਲਨ ਸੀਗਾ ਪਰਸੋਂ, ਉੱਥੇ ਮੈਂ ਇਹ ਕਿਹਾ ਵੀ ਜਿ- ਜਿੱਥੇ ਵੀ ਕਿਤੇ ਕਿਸੇ ਨੇ ਕੋਈ ਆਪਣਾ ਰੁਜ਼ਗਾਰ ਚਲਾਉਣਾ ਆ ਜਾਂ ਕੋਈ ਸਕੂਲ ਖੋਲ੍ਹਣਾ, ਕੋਈ ਹਸਪੀਟਲ ਖੋਲ੍ਹਣਾ, ਕਿਸੇ ਗੁਰੂ ਰਹਿਬਰ ਦੇ ਉਹਦੇ ਨਾਮ ਦੇ ਉੱਤੇ ਨਾ ਬਣਾਇਆ ਜਾਵੇ, ਆਪਣੇ ਨਿੱਜੀ ਨਾਮ ਦੇ ਉੱਤੇ ਬਣਾਇਆ ਜਾਵੇ, ਤਾਂ ਜੋ ਗੁਰੂਆਂ ਦਾ ਜਿਹੜਾ ਐਡਾ ਵੱਡਾ ਅਪਮਾਨ ਆ ਉਹ ਸੰਗਤਾਂ ਕਦੇ ਸਹਿਣ ਨਹੀਂ ਕਰਨਗੀਆਂ।